ਤੁਸੀਂ ਆਮ ਦੇਖੋ, ਜਦੋਂ ਘਰ ਵਿੱਚ ਮੰਨ ਲਓ ਬੱਚੀ ਦਾ ਜਨਮ ਹੁੰਦਾ,
ਹਾਂਜੀ।
ਇੱਕ ਬੱਚੀ ਦਾ ਜਨਮ ਹੋਇਆ, ਪਹਿਲੀ ਬੱਚੀ, ਚਲੋ ਕੋਈ ਨਹੀਂ, ਥੋੜ੍ਹਾ ਜਿਹਾ ਫਿਰ ਵੀ ਬੁਰਾ ਮਨਾਉਂਦੇ ਲੋਕ।
ਮਨਾਉਂਦੇ ਆ।
ਦੂਜੀ ਦਾ ਬੱਚੀ ਦਾ ਜਨਮ ਹੋ ਗਿਆ, ਜਦੋਂ ਹੁਣ ਬੀਬੀ ਆਣ ਕੇ ਜਿਹੜੀ ਆਂਢੋਂ ਗੁਆਂਢੋਂ ਰਿਸ਼ਤੇ ਕੀ ਆਂਦੀਆਂ ਜੀ, ਮਹਾਰਾਜ ਨੇ ਪੱਥਰ ਸੁੱਟਤਾ।
ਹਾਂਜੀ। ਪੱਥਰ ਪੱਥਰ ਸੁੱਟਤਾ। ਹੂੰ।
ਕੌਣ ਕਹਿ ਰਿਹਾ?
ਬੀਬੀ।
ਪੱਥਰ ਕਹਿ ਰਿਹਾ।
ਹੂੰ।
ਬੀਬੀ ਤਾਂ ਪੱਥਰ ਹੀ ਇੱਕ ਹਿਸਾਬ ਦੀ। ਇੱਕ ਔਰਤ ਇੱਕ ਛੋਟੀ ਜਿਹੀ ਬੱਚੀ ਨੂੰ ਕੀ ਕਹਿ ਰਹੀ ਹੈ? ਇਹ ਪੱਥਰ ਆ ਇਹ।
ਹੂੰ। ਕਿੰਨੀ ਨਫ਼ਰਤ ਆ ਹਨਾ।
ਕਿੰਨੀ ਨਫ਼ਰਤ ਆ ਨਾ ਇੱਕ ਔਰਤ ਦੀ ਔਰਤ ਦੇ ਪ੍ਰਤੀ।
ਬਿਲਕੁਲ। ਹੂੰ।
ਇੰਨੀ ਨਫ਼ਰਤ ਨਹੀਂ ਚਾਹੀਦੀ। ਅਸੀਂ ਕਿੱਥੇ ਚਲੇ ਗਏ ਆਪਣੇ ਸਿਧਾਂਤ ਤੋਂ, ਗੁਰਮਤਿ ਤੋਂ?
ਹੂੰ।
ਕਿੰਨਾ ਵੱਡਾ ਸਾਡੇ ਜੀਵਨ ਵਿੱਚ ਗਿਰਾਵਟ ਆ ਗਈ ਅੱਜ ਕਿ ਅਸੀਂ ਤੇ ਦੂਜੀ ਦੀ ਧੀ ਨੂੰ ਵੀ ਆਪਣੀ ਧੀ ਸਮਝਣ ਵਾਲੇ ਸੀ।
ਬਿਲਕੁਲ। ਬਿਲਕੁਲ।
ਪਰ ਇਹ ਤਾਂ ਉਹ ਗੱਲ ਹੋ ਗਈ ਨਾ, ਉਹ ਹਸਪੀਟਲ ਦੇ ਬਾਹਰ ਸਾਰਾ ਟੱਬਰ ਬਹਿ ਜਾਂਦਾ ਜਾ ਕੇ,
ਹੂੰ। ਹਾਂਜੀ।
ਵੇਟ ਕਰਦਾ ਕਦੋਂ ਡਾਕਟਰ ਆਵੇ ਤੇ ਦੱਸੇ ਆਣ ਕੇ ਪੁੱਤ ਹੋਇਆ ਤੁਹਾਡੇ ਘਰੇ।
ਹਾਂਜੀ। ਬਿਲਕੁਲ।
ਇਹੋ ਸੁਣਨ ਨੂੰ ਤਿਆਰ ਆ ਸਾਰੇ।
ਹਾਂਜੀ।
ਆਮ ਸਮਾਜ ਦੀ ਹਾਲਤ ਆ।
ਤੇ ਗ੍ਰੰਥੀ ਸਿੰਘਾਂ ਤੋਂ ਅਰਦਾਸਾਂ ਵੀ ਪੁੱਤਰਾਂ ਦੀਆਂ ਕਰਾਈਆਂ ਜਾਂਦੀਆਂ।
ਪੁੱਤਰਾਂ ਦੀਆਂ ਕਰਾਈਆਂ ਜਾਂਦੀਆਂ, ਗ੍ਰੰਥੀ ਸਿੰਘ ਕਰ ਵੀ ਰਹੇ ਆ ਤੇ ਆਸ ਲਾ ਕੇ ਸਾਰਾ ਟੱਬਰ ਬਾਹਰ ਬੈਠਾ ਆ ਕਿ ਸਾਨੂੰ ਕਦੋਂ ਸੁਨੇਹਾ ਮਿਲੇ ਕਿ ਤੁਹਾਡੇ ਘਰੇ ਪੁੱਤਰ ਨੇ ਜਨਮ ਲਿਆ।
ਕਰ ਵੀ ਰਹੇ। ਹੂੰ। ਪੁੱਤਰ ਹੋਇਆ। ਬਿਲਕੁਲ।
ਉੱਥੇ ਅਸੀਂ ਚਾਹੁੰਦੇ ਹਾਂ ਕਿ ਪੁੱਤਰ ਹੀ ਹੋਵੇ, ਧੀ ਨਾ ਜਾਵੇ ਹੋਵੇ।
ਹਾਂਜੀ। ਹਾਂਜੀ।
ਤੇ ਜਦੋਂ ਪੁੱਤਰ ਦਾ ਵਿਆਹ ਕਰਨਾ ਉਦੋਂ ਜੀ ਇਹਦਾ ਨੱਕ ਨਹੀਂ ਠੀਕ, ਉਦੋਂ ਇਹਦੀ ਪੜ੍ਹਾਈ ਘੱਟ ਆ, ਉਦੋਂ ਇਹਦਾ ਮਾਂ ਪਿਓ ਗਰੀਬ ਆ, ਦਾਜ ਨਹੀਂ ਦਿੱਤਾ ਜਾਣਾ।
ਉਹਦੇ। ਹੂੰ। ਬਿਲਕੁਲ। ਹਾਂਜੀ। ਹਾਂਜੀ।
ਕਿੰਨੀਆਂ ਚੀਜ਼ਾਂ ਨੋਟ ਕਰਦੇ ਅਸੀਂ, ਕਰਦੇ ਆ ਨਾ।
ਨੋਟ ਕਰਦੇ ਆ। ਬਿਲਕੁਲ।
ਉਦੋਂ ਅਸੀਂ ਲੱਭਦੇ ਫਿਰਦੇ ਆ ਤੇ ਜਦੋਂ ਆਪਣੀ ਵਾਰੀ ਆਉਂਦੀ ਉਦੋਂ ਅਸੀਂ ਆਨੇ ਅਰਦਾਸਾਂ ਵੀ ਕਰਾਉਂਦੇ, ਮਹਾਰਾਜ ਪੋਤੀ ਦੇਈ।
ਹੂੰ। ਹੂੰ। ਵੀ ਜੇ ਮੰਨ ਲਓ ਸਾਰਿਆਂ ਦੇ ਪੁੱਤ ਹੀ ਹੋਵੇ ਤੇ ਵਿਆਹਾਂਗੇ ਕਿੱਥੇ ਆਪਾਂ, ਹਨਾ।
ਵਿਆਹਾਂਗੇ ਕਿੱਥੇ ਅਸੀਂ? ਨੂੰਹ ਚੰਗੀ ਚਾਹੀਦੀ ਆ, ਧੀ ਸਾਡੇ ਘਰੇ ਨਾ ਆਵੇ।
ਬਿਲਕੁਲ। ਹੂੰ।
ਇਹ ਕੀ ਆ? ਇਹ ਸਾਡੇ ਮਨ ਦਾ ਭਰਮ ਨਹੀਂ ਹੈਗਾ ਕੀ ਅਸੀਂ
ਭਰਮੀ ਆ। ਤੇ ਕਰ ਵੀ ਮੈਨੂੰ ਲੱਗਦਾ ਕਿ ਉਹ ਰਹੇ ਜਿਹੜੇ ਕਹਿੰਦੇ ਨਾਨਕ ਨਾਮ ਚੜ੍ਹਦੀ ਕਲਾ ਤੇ ਤੇਰੇ ਭਾਣੇ।
ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ।
ਹਾਂ ਬਿਲਕੁਲ।
ਹੁਣ ਤੁਸੀਂ ਇਹ ਹਿਸਾਬ ਲਾਓ, ਇਹ ਜਿਹੜੇ ਲੋਕ ਆ ਇਦਾਂ ਦੇ ਬਿਰਤੀ ਵਾਲੇ, ਜਦੋਂ ਗੁਰੂ ਸਾਹਿਬ ਜੀ ਦੀ ਬਾਣੀ ਨੂੰ ਮੱਥਾ ਟੇਕਦੇ ਹੋਣਗੇ, ਇਹਨਾਂ ਨੂੰ ਅੰਦਰੋਂ ਜ਼ਮੀਰ ਇਹਨਾਂ ਦੀ ਮਾਰਦੀ ਨਾ ਹੋਊ, ਇਹਨਾਂ ਨੂੰ ਹੁਲਾਰੇ ਨਾ ਮਾਰਦੀ ਹੋਊਗੀ, ਕੀ ਕਰੀ ਜਾਂਦੇ ਤੁਸੀਂ?
ਹਾਂਜੀ। ਹੂੰ। ਬਿਲਕੁਲ। ਬਿਲਕੁਲ।
ਗੁਰੂ ਨਾਨਕ ਸਾਹਿਬ ਜੀ ਦੀ ਬਾਣੀ ਚਲੋ ਹੁਣ ਤਾਂ ਸ਼ਬਦ ਰੂਪ ਵਿੱਚ ਹੈ ਨਾ ਗੁਰੂ ਸਾਹਿਬ, ਜੇ ਸਰੀਰ ਰੂਪ ਦੇ ਵਿੱਚ ਹੁੰਦੇ ਗੁਰੂ ਸਾਹਿਬ ਬਹਿਣ ਦਿੰਦੇ ਇਹਨਾਂ ਨੂੰ ਦਰਬਾਰ 'ਚ, ਲਾਗੇ ਆਉਣ ਦਿੰਦੇ?
ਹਾਂਜੀ। ਹੂੰ। ਨਾ। ਨਾ।
ਕਹਿ ਦੇਣਾ ਸੀ ਨਾ ਇਹਨਾਂ ਨੂੰ ਬਾਹਰ ਲੈ ਜਾਓ, ਇਹ ਇੱਥੇ ਯੋਗ ਨਹੀਂ ਹੈਗੇ ਬਹਿਣ ਦੇ।
ਬਿਲਕੁਲ।
ਇਹ ਸਮਾਜ ਦੀ ਸਾਡੇ ਦੀ ਹਾਲਤ ਅੱਜ ਦਿਨੋਂ ਦਿਨ ਅਸੀਂ ਗਿਰਾਵਟ ਵਾਲੇ ਪਾਸੇ ਜਾ ਰਹੇ ਹਾਂ।
ਹੂੰ।
ਤੇ ਬਾਕੀ ਮੈਂ ਤੇ ਪਿੰਡਾਂ 'ਚ ਦੇਖਦਾ ਜੀ, ਜਿੰਨੇ ਵੀ ਪਰਿਵਾਰ ਆ ਨਾ, ਲੜਕੀਆਂ ਉਹਨਾਂ ਨੂੰ ਬਾਹਰ ਵਿਦੇਸ਼ਾਂ 'ਚ ਲੜਕੀਆਂ ਲੈ ਕੇ ਗਈਆਂ, ਅੱਜ ਉਹ ਰਾਜ ਕਰਦੇ, ਅੱਜ ਗੱਲਾਂ ਆਉਂਦੀਆਂ ਉਹਨਾਂ ਨੂੰ ਕਿਹਨਾਂ ਦੇ ਸਿਰ ਤੇ?
ਹਾਂਜੀ। ਹਾਂਜੀ। ਬਿਲਕੁਲ। ਹੂੰ। ਧੀਆਂ ਨੇ ਪੈਰਾਂ ਸਿਰ ਕਰ।
ਧੀਆਂ ਦੇ ਪੈਰਾਂ ਸਿਰ ਤੇ ਗੱਲਾਂ ਆਉਂਦੀਆਂ ਉਹਨਾਂ ਨੂੰ। ਕਿੰਨੇ ਪਰਿਵਾਰ ਆ, ਬੱਚੇ ਕਿਉਂ ਨਹੀਂ ਲੈ ਗਏ? ਕਿਉਂਕਿ ਪੜ੍ਹਾਈ ਨਹੀਂ ਹੈਗੀ, ਚੰਗੇ ਸੰਸਕਾਰ ਨਹੀਂ ਦਿੱਤੇ ਗਏ।
ਹੂੰ। ਬਿਲਕੁਲ।
ਤੇ ਉਸੇ ਲੜਕੀ ਨੂੰ ਅੱਜ ਅਸੀਂ ਮਾੜਾ ਕਹਿ ਰਹੇ, ਉਹਦੀਆਂ ਅਸੀਂ ਗੁੱਡੀਆਂ ਫੂਕੀ ਜਾਂਦੇ ਬਣਾ ਕੇ।